ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। Jujhar dairy Farm ਦੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਅੱਜ ਤੁਹਾਨੂੰ ਬਾਈ ਆਪਣੀ ਸਰੋਂ ਦੀ ਵੈਰਾਈਟੀ ਦਿਖਾਉਂਦੇ ਆ। ਚਲੋ ਸਰੋਂ ਤਾਂ ਸਾਰੇ ਹੀ ਲਾਉਂਦੇ ਆ ਹਨਾ, ਸਾਰੇ ਕਿਸਾਨ ਆ, ਕੋਈ ਅਣਜਾਣ ਨਹੀਂ ਹੈਗਾ ਨਾ। ਤੇ ਜਿਹੜੀ ਸਰੋਂ ਦੀ ਬਜਾਂਤ ਕਈ ਬੰਦੇ ਲੇਟ ਬਾਹਲੀ ਕਰ ਜਾਂਦੇ ਆ ਨਾ, ਜਦੋਂ ਲੇਟ ਬਾਹਲੀ ਕਰ ਜਾਂਦੇ ਆ ਉਦੋਂ ਫਿਰ ਝਾੜ 'ਚ ਓਨਾ ਝਾੜ ਨਹੀਂ ਦਿੰਦੀ। ਆਪਣੇ ਆਹ ਸਰੋਂ ਲਾਈ ਹੋਈ ਆ 4546 ਪਾਇਨੀਅਰ ਵਾਲੀ, ਯਾਨੀ ਕਿ ਇਹਦਾ ਝਾੜ ਸਭ ਤੋਂ ਵਧੀਆ। ਪਿਛਲੇ ਸਾਲ ਵੀ ਆਪਣਾ ਝਾੜ ਬਹੁਤ ਵਧੀਆ ਸੀਗਾ ਇਹਦਾ। ਆਪਾਂ ਇਹ ਤੁਸੀਂ ਮੰਨ ਕੇ ਚੱਲੋ ਵੀ ਚੜ੍ਹਦੇ ਕੱਤੇ ਤੋਂ 27, 28 ਅੱਸੂ ਨੂੰ ਲਾਤੀ ਸੀ ਇਹ, ਚੜ੍ਹਦੇ ਕੱਤੇ ਮੰਨ ਕੇ ਚੱਲੋ ਬੀਜਤੀ ਸੀਗੀ ਸਰੋਂ, ਤੇ ਫਲ ਚੱਕਣ ਲੱਗ ਗਈ। ਬਹੁਤ ਵਧੀਆ ਫਲ ਚੱਕਦੀ ਆਉਂਦੀ ਆ, ਦੇਖੋ, ਆਹ ਦੇਖੋ। ਤੇ ਕੱਦ ਵੀ ਇਹਨੇ ਬਹੁਤ ਕੀਤਾ ਹੋਇਆ, ਤੁਹਾਨੂੰ ਦਿਖਾਉਣਾ। ਹੈਗੀ ਆਪਣੀ 1.5 ਕਿੱਲੇ ਦੀ ਵਾਹੀ ਲੰਬੀ, ਤੇ ਬਹੁਤ ਵਧੀਆ ਕੱਦ ਕੀਤਾ ਸਰੋਂ ਨੇ। ਤੇ ਸਿਰਫ ਆਪਾਂ ਇੱਕ ਵਾਰ ਯੂਰੀਆ ਪਾਇਆ ਤੇ ਹਜੇ ਤਾਈਂ ਇਹਤੇ ਕੋਈ ਸਪਰੇਅ ਨਹੀਂ ਕੀਤੀ, ਕੁਛ ਨਹੀਂ ਕੀਤਾ ਜਮੀ। ਯੂਰੀਆ ਇੱਕ ਵਾਰ ਪਾਇਆ ਤੇ ਇੱਕ ਇਹਨੂੰ ਪਾਣੀ ਲਾਇਆ। ਪਾਣੀ ਦਾ ਬਸ ਮੰਨ ਕੇ ਚੱਲੋ ਵੀ ਦੋ ਹੋਰ ਮਸਾਂ ਲਾਵਾਂਗੇ ਇਹਨੂੰ। ਇੱਕ ਬਸ ਹੁਣ ਪਾਣੀ ਲਾਉਣ ਵਾਲੇ, ਇੱਕ ਦਿਨ 'ਚ ਪਾਣੀ ਲਾ ਦੇਣਾ ਤੇ ਇੱਕ ਜਮਾਂ ਐਨ ਜਦੋਂ ਫਲ ਪੱਕਣ ਲੱਗ ਗਿਆ ਉਦੋਂ ਪਾਣੀ ਲਾ ਦਿਆਂਗੇ। ਤੇ ਯਾਨੀ ਕਿ ਆਪਣਾ ਗੱਲ ਇਹ ਆ ਵੀ ਜੇ ਸਰੋਂ ਲਾਵਾਂ ਅਗੇਤੀ ਲਾਓ ਥੋੜ੍ਹੀ ਜਿਹੀ, ਬਾਹਲੀ ਪਛੇਤੀ ਲਾਈ ਨਾ ਇਹ ਫਿਰ ਕਾਮਯਾਬ ਨਹੀਂ ਸਰੋਂ ਉਨੀ। ਹਾਂ, ਬਿੱਡਾਂ ਤੇ ਲਾਓ, ਬਹੁਤ ਵਧੀਆ ਕਾਮਯਾਬ ਆ ਬਿੱਡਾਂ ਵਾਲੀ ਸਰੋਂ। 8, 9, 10 ਕੁਇੰਟਲ ਥਾਈਂ ਵੀ ਜਾਂਦੀ ਆ। ਜਿਵੇਂ ਆਪਾਂ ਕਹਿੰਦੇ ਖੇਤੀ ਬਦਲਾਅ ਕਰਨਾ, ਜਿਹਦੇ ਕੋਈ ਵੱਧ ਖੇਤੀ ਕਰਦਾ, 3-4 ਕਿੱਲੇ ਖੇਤੀ ਦੇ ਸਰੋਂ ਦੇ ਲਾਓ, ਤਾਂ ਫਿਰ ਉਹ 'ਚ ਮੂੰਗੀ ਲਾ ਦਿਓ, ਹੈ ਨਾ, ਵਧੀਆ ਮੂੰਗੀ ਝਾੜ ਦਿੰਦੀ ਹੈ ਸਰੋਂ ਵਾਲੀ। ਪਰ ਸਰੋਂ ਅਗੇਤੀ ਲਾਓ, ਜਿਵੇਂ ਆਪਾਂ 26 ਝੋਨੇ ਅਗੇਤੇ ਲਾ ਦਿੰਦੇ ਹਾਂ, ਅਗੇਤੇ ਵੱਢਦੇ ਹਾਂ ਨਾ, ਉਹ 3-4 ਕਿੱਲੋ, 3-4 ਕਿੱਲੇ ਲਾਓ ਸਰੋਂ ਦੇ, ਤੇ ਅਗੇਤੀ ਵੱਢੀ ਜਾਂਦੀ ਆ ਤੇ ਨਾਲ ਹੀ ਅਗੇਤੀ ਫਿਰ ਮੂੰਗੀ ਲੱਗ ਜਾਂਦੀ ਆ। ਚਲੋ ਝੋਨਾ ਫੇਰ ਲੱਗ ਗਿਆ, ਤਿੰਨ ਫਸਲਾਂ ਵਧੀਆ ਦਿੰਦੀ ਆ। ਆਪਣਾ ਕਹਿਣ ਦਾ ਭਾਵ ਇਹ ਹੈ ਵੀ ਸਰੋਂ ਜੇ ਲਾਉਣੀ ਆ ਅਗੇਤੀ ਲਾਓ ਤੇ ਬਾਹਲੀ ਪਛੇਤੀ ਫਿਰ ਝਾੜ ਨਹੀਂ ਦਿੰਦੀ। ਇਹ ਬਹੁਤ ਵਧੀਆ ਫਲ ਚੱਕਦੀ ਆਉਂਦੀ ਆ, 4546 ਆ ਇਹ ਪਾਇਨੀਅਰ ਦੀ। ਹੁਣ ਇਹ ਤੇ ਬਸ ਇੱਕ ਸਪਰੇਅ ਕਰਾਂਗੇ ਤੇਲੇ ਵਾਲੀ ਤੇ ਕੁੱਲੀ ਵਾਲੀ ਕਰ ਦਿਆਂਗੇ ਹੁਣ ਬਸ। ਆਹ ਜਿੱਦਾਂ ਫੁੱਲ ਜਿਹੇ ਝੜਨ ਲੱਗ ਗਏ, ਥੋੜ੍ਹੇ ਰਹਿ ਗਏ ਨਾ ਫੁੱਲ ਜਿਹੇ ਨੇ, ਫਲ ਚੱਕ ਲਿਆ, ਉਦਾਂ ਕੁੱਲੀ ਵਾਲੀ ਤੇ ਇੱਕ ਤੇਲੇ ਵਾਲੀ ਵਧੀਆ ਸਪਰੇਅ ਕਰ ਦਿਆਂਗੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰਿਓ ਫਾਲੋ। ਵੀਡੀਓ ਦੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।